ਅੱਜ ਪਿੰਡ ਪਹੁਵਿੰਡ ਵਿਖੇ ਤੁਹਾਨੂੰ ਉਸ ਗਰੀਬ ਪਰਿਵਾਰ ਦੀ ਦਾਸਤਾਨ ਦੱਸਣ ਜਾ ਰਹੇ ਹਾਂ, ਜਿਨ੍ਹਾਂ ਦੇ ਘਰ ਦੇ ਵਿੱਚ ਨਾ ਤੇ ਕੋਈ ਬਾਥਰੂਮ ਹੈ, ਨਾ ਕੋਈ ਫਲੈਸ਼ ਹੈ। ਤਾਂ ਇੱਕ ਗੱਲ ਹੋਰ ਦੱਸਣੀ ਇੱਥੇ ਮੈਂ ਚਾਹਾਂਗਾ, ਜਿਸ ਕਮਰੇ ਦੇ ਵਿੱਚ ਰਹਿਣਾ ਹੈ, ਜਿਸ ਕਮਰੇ ਦੇ ਵਿੱਚ ਬਹਿਣਾ ਹੈ, ਉਹ ਕਮਰਾ ਨਹੀਂ ਹੈ।
ਘਰ ਦਾ ਗੁਜ਼ਾਰਾ ਇੱਧਰ ਝਾੜੂ ਪੋਚਾ ਕਰੀਦਾ।
ਅੱਛਾ।
ਹਾਂਜੀ, ਝਾੜੂ ਪੋਚਾ ਕਰਕੇ ਗੁਜ਼ਾਰਾ ਕਰਨਾ।
ਤੇ ਫਿਰ ਇੱਕ ਸਾਲ ਤੁਸੀਂ ਰਹਿਣ ਕਿੱਥੇ ਰਹਿ ਰਹੇ ਹੋ?
ਏਦਾਂ ਹੀ ਮਾੜਾ ਚੰਗਾ ਤੰਬੂ ਤੰਬੂ ਲਾ ਕੇ ਗੁਜ਼ਾਰਾ ਕਰਦੇ ਰਹੇ ਹਾਂ।
ਅੱਛਾ।
ਹਾਂਜੀ, ਤੇ ਫਿਰ ਉਹ ਤੰਬੂ ਵੀ ਡਿੱਗ ਪਿਆ, ਫਿਰ ਅਸੀਂ ਗੁਆਂਢੀਆਂ ਦੇ ਘਰੇ ਰਹਿਣ ਲੱਗ ਪਏ। ਹਾਂਜੀ, ਦੱਸੇ ਸੀ ਭਾਜੀ।
ਤੇ ਫਿਰ ਕੀ ਆਂਦੇ?
ਉਹ ਕਹਿੰਦੇ ਜਦੋਂ ਗਾਂਹ ਸਰਪੰਚ ਬਣਾਂਗੇ ਫੇਰ ਕਰਕੇ ਦੇਵਾਂਗੇ।
ਅੱਛਾ, ਗਾਂ ਜਦੋਂ
ਤੇ ਕਮਰਾ ਤੇ ਸਾਡਾ ਹੁਣ ਡਿੱਗਾ ਤੇ ਸਾਨੂੰ ਗਾਂਹ ਨਾ ਹਲੇ।
ਹੁਣ ਕਿ ਲੋੜ ਤੇ ਹੋਣਾ, ਭੁੱਖ ਤੇ ਹੋਣ ਲੱਗੀ ਆ, ਤੇ ਸਾਲ ਬਾਅਦ ਅਸੀਂ ਰੋਟੀ ਖਾਵਾਂ।
ਹਾਂਜੀ ਹਾਂਜੀ ਹਾਂਜੀ। ਤੇ ਜਾਂਦੇ ਵੀ ਰਹੇ ਬਾਬਾ ਜੀ, ਪਰ ਉਹਨਾਂ ਸੁਣੀ ਨੀ ਸਾਡੀ।
ਅੱਛਾ, ਹਾਂਜੀ।
ਹਾਂਜੀ, ਨਾ ਅੱਜ ਵੀ ਸਾਡੀ ਪਲੱਛ ਵੀ ਨਹੀਂ ਹੈਗੀ, ਨਾ ਕੋਈ ਬਾਥਰੂਮ ਹੈਗਾ।
ਅੱਛਾ।
ਤੇ ਇਦਾਂ ਹੀ ਬਾਹਰ ਬੂਰ ਵੀ ਚੱਲ ਜਾਂਦੇ, ਨਿਆਣੇ ਘਰੇ ਚੱਲ ਜਾਂਦੇ ਤੇ ਅਸੀਂ ਜਾਂਦੇ ਬਾਹਰ ਅੰਦਰ।
ਗੁਜ਼ਾਰਾ ਅੱਜ ਕੱਲ ਤੇ ਜ਼ਿਮੀਂਦਾਰ ਵੀ ਨਹੀਂ ਆਪਣੇ ਪੈਲੀਆਂ ਦੇ ਵਿੱਚ ਵੜਨ ਦਿੰਦੇ, ਤੇ ਕਿੱਦਾਂ ਗੁਜ਼ਾਰਾ ਚੱਲਦਾ ਫਿਰ?
ਹਾਂਜੀ, ਏਦਾਂ ਹੀ ਹਨੇਰੇ ਸਵੇਰੇ ਚੱਲ ਚੁਲ ਜਾਈਦਾ। ਹਾਂਜੀ।
ਅੱਛਾ।
ਹਾਂਜੀ, ਤੇ ਉਹ ਵੀ ਜਦੋਂ ਵੇਖ ਲੈਂਦੇ ਮੁੜ ਕੇ ਰੌਲਾ ਪਾਉਂਦੇ, ਗੱਲਬਾਤ ਕਰਦੇ, ਤਾਂ ਅਸੀਂ ਆਖਦੇ ਨੇ ਵੀ ਸਾਡੀ ਪਲੱਛ ਨਹੀਂ ਹੈਗੀ, ਤੇ ਮੁੜ ਕੇ ਗਾੜੀਓਂ ਚੁੱਪ ਕਰ।
ਕਿੰਨੇ ਬੱਚੇ ਨੇ ਤੇ ਕਿੰਨੇ ਪੜ੍ਹਦੇ ਨੇ?
ਇੱਕੋ ਹੀ ਗਾ ਕਾਕਾ ਭਾਜੀ, ਗੁੱਡੀ ਪੜ੍ਹਦੀ ਤੇ ਬੱਚੇ ਵੱਡੇ ਨਹੀਂ ਪੜ੍ਹਦੇ। ਹਾਂਜੀ।
ਉਹ ਕਿਉਂ ਨਹੀਂ, ਉਹਨਾਂ ਨੂੰ ਕਿਉਂ ਨਹੀਂ ਤੁਸੀਂ ਪੜ੍ਹਾ ਸਕੇ? ਕੀ- ਕੀ ਗਰੀਬੀ ਦੇ ਕਾਰਨ ਉਹਨਾਂ ਨੂੰ ਨਹੀਂ ਪੜ੍ਹਾ ਸਕੇ?
ਹਾਂਜੀ ਭਾਜੀ, ਜਦੋਂ ਇਹਨਾਂ ਦਾ ਡੈਡੀ ਬਿਮਾਰ ਹੋ ਗਿਆ, ਉਹ ਫਿਰ ਮੰਜੇ ਤੇ ਰਿਹਾ ਤੇ ਫਿਰ ਸਾਡੀ ਰੋਟੀ ਨਹੀਂ ਪੂਰੀ ਹੁੰਦੀ, ਫਿਰ ਨਿਆਣੇ ਵਿਚਾਰੇ ਦਿਹਾੜੀ ਦਿਹੂੜੀ ਕਰਨ ਲੱਗ ਪਏ ਤੇ ਏਦਾਂ ਹੀ ਥੋੜ੍ਹਾ ਬਹੁਤਾ ਕੰਮ ਕਰਨ ਲੱਗ ਪਏ ਤੇ ਸੌ ਪੰਜਾਹ ਤੇ ਫਿਰ ਜਾਂਦੇ ਰਹੇ ਵਿਚਾਰੇ।
ਹੂੰ। Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜ਼ਿਲ੍ਹਾ ਤਰਨਤਾਰਨ ਦਾ ਕਸਬਾ ਭਿੱਖੀਵਿੰਡ ਦੇ ਨਾਲ ਹੀ ਪਿੰਡ ਪਹੁਵਿੰਡ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਹੈ ਪਿੰਡ ਪਹੁਵਿੰਡ। ਅੱਜ ਪਿੰਡ ਪਹੁਵਿੰਡ ਵਿਖੇ ਤੁਹਾਨੂੰ ਉਸ ਗਰੀਬ ਪਰਿਵਾਰ ਦੀ ਦਾਸਤਾਨ ਦੱਸਣ ਜਾ ਰਹੇ ਹਾਂ, ਜਿਨ੍ਹਾਂ ਦੇ ਘਰ ਦੇ ਵਿੱਚ ਨਾ ਤੇ ਕੋਈ ਬਾਥਰੂਮ ਹੈ, ਨਾ ਕੋਈ ਫਲੈਸ਼ ਹੈ। ਤਾਂ ਇੱਕ ਗੱਲ ਹੋਰ ਦੱਸਣੀ ਇੱਥੇ ਮੈਂ ਚਾਹਾਂਗਾ, ਜਿਸ ਕਮਰੇ ਦੇ ਵਿੱਚ ਰਹਿਣਾ ਹੈ, ਜਿਸ ਕਮਰੇ ਦੇ ਵਿੱਚ ਬਹਿਣਾ ਹੈ, ਉਹ ਕਮਰਾ ਨਹੀਂ ਹੈਗਾ। ਇਸ ਵੇਲੇ ਬਰਸਾਤਾਂ ਦਾ ਮੌਸਮ ਚੱਲਦਾ ਪਿਆ ਏ ਤੇ ਉਹਨਾਂ ਦਾ ਜਿਹੜਾ ਸਾਰਾ ਸਮਾਨ ਹੈ ਖੁੱਲੇ ਆਸਮਾਨ ਦੇ ਵਿੱਚ ਅ, ਰਹਿ ਰਹੇ ਨੇ ਤੇ ਜਿਹੜਾ ਸਮਾਨ ਹੈ ਉਹ ਸਾਰਾ ਭਿੱਜਦਾ ਪਿਆ ਮੀਂਹ ਦੇ ਕਾਰਨ। ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਘਰ ਦੇ ਜਿਹੜੇ ਸਾਰੇ ਹਾਲਾਤ ਨੇ ਉਹ ਤਸਵੀਰ ਜਿਹੜੀ ਆ ਉਹ ਦਿਖਾ ਦਿੱਤੀ ਜਾਵੇ, ਕਿਸ ਤਰ੍ਹਾਂ ਖੁੱਲੇ ਆਸਮਾਨ ਦੇ ਵਿੱਚ ਹੀ ਉਹ ਚੁੱਲ੍ਹਾ ਬਾਲਦੇ ਪਏ ਨੇ।
ਤੇ ਆਪਣਾ ਜਿਹੜਾ ਰੋਜੀ ਰੋਟੀ ਦਾ ਰੋ ਰੋਜ਼ਮਰਾ ਦਾ ਜਿਹੜਾ ਅ, ਕੰਮ ਹੈ ਉਹ ਕਰਦੇ ਨੇ। ਤਾਂ ਇੱਕ ਕਮਰਾ ਸੀ ਜੋ ਰਹਿਣ ਦੇ ਯੋਗ ਸੀ, ਪਰ ਬਰਸਾਤ ਆਈ, ਬਰਸਾਤ ਨੇ ਉਹ ਜਿਹੜਾ ਕਮਰਾ ਹੈ ਉਹ ਸਾਰਾ ਢਹਿ ਢੇਰੀ ਕਰ ਦਿੱਤਾ ਤੇ ਜਿਹੜਾ ਸਮਾਨ ਇਸ ਟਾਈਮ ਤੇ ਉਹ ਖੁੱਲੇ ਆਸਮਾਨ ਦੇ ਥੱਲੇ ਪਿਆ ਹੈ ਤੇ ਪਰਿਵਾਰ ਵੀ ਖੁੱਲੇ ਆਸਮਾਨ ਦੇ ਥੱਲੇ ਰਹਿਣ ਨੂੰ ਮਜਬੂਰ ਹੈ। ਪਤਾ ਨਹੀਂ ਕਿਹੜੇ ਵੇਲੇ ਬਰਸਾਤ ਆ ਜਾਂਦੀ ਏ। ਤੇ ਲਾਗੇ ਹੀ ਗਵਾਂਢ ਨੇ ਤੇ ਉਹਨਾਂ ਵੱਲ ਕੁਝ ਸਮਾਨ ਰੱਖਿਆ ਹੈ ਤੇ ਉਹਨਾਂ ਵੱਲ ਹੀ ਰਹਿਣ ਬਸੇਰਾ ਕੀਤਾ ਹੋਇਆ ਹੈ। ਆਓ ਆਪਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪਰਿਵਾਰ ਦੇ ਜਿਹੜੇ ਹਾਲਾਤ ਆ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਟਾਈਮ ਤੇ ਪਰਿਵਾਰ ਦਾ ਕਿਹੋ ਜਿਹਾ ਗੁਜ਼ਾਰਾ ਚੱਲਦਾ ਪਿਆ ਏ, ਕੀ ਹਾਲਾਤ ਨੇ ਪਰਿਵਾਰ ਦੇ। ਅਹ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਭਾਜੀ ਬਲਜਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਪਹੁਵਿੰਡ ਸਾਹਿਬ ਤੋਂ।
ਤੁਹਾਡੇ ਘਰ ਵਾਲਾ ਕੀ ਕੰਮ ਕਰਦਾ ਹੈ?
ਹਾਂਜੀ, ਉਹ ਹੈ ਨਹੀਂ ਗੇ ਬਾਬਾ ਜੀ।
ਕੀ ਗੱਲ ਹੋਈ ਸੀ ਉਹਨਾਂ ਨੂੰ?
ਉਹਨਾਂ ਤੇ ਕੱਖ ਲੱਗਾ ਸੀ, ਲੱਤ ਖਰਾਬ ਹੋ ਗਈ ਤੇ ਬਾਅਦ ਚ ਅਸੀਂ ਬੜਾ ਇਲਾਜ ਕਰਾਇਆ ਪਰ ਬਸ।
ਕਿੰਨਾ ਸਮਾਂ ਹੋ ਗਿਆ ਹੈ?
ਤਿੰਨ ਸਾਲ ਹੋ ਗਏ।
ਤੇ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਹੈ?
ਘਰ ਦਾ ਗੁਜ਼ਾਰਾ ਇੱਧਰ ਝਾੜੂ ਪੋਚਾ ਕਰੀਦਾ।
ਅੱਛਾ।
ਹਾਂਜੀ, ਝਾੜੂ ਪੋਚਾ ਕਰਕੇ ਗੁਜ਼ਾਰਾ ਕਰਨਾ। ਹਾਂਜੀ।
ਤੇ ਕਿੰਨੇ ਘਰਾਂ ਦਾ ਜਿਹੜਾ ਤੁਸੀਂ ਜਿਹੜਾ ਕੰਮ ਉਹ ਕਰਦੇ ਜੋ?
ਹੈਗਾ ਤਿੰਨ ਚੌਂ ਘਰਾਂ ਦਾ। ਹਾਂਜੀ।
ਤੇ ਇਹ ਫਿਰ ਜਿਹੜਾ ਕੋਠਾ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਕੋਠੇ ਨੂੰ ਡਿੱਗੇ ਨੂੰ?
ਸਾਲ ਹੋ ਚੱਲਿਆ ਬਾਬਾ।
ਸਾਲ ਹੋ ਗਿਆ ਹੈ?
ਹਾਂਜੀ।
ਤੇ ਫਿਰ ਇੱਕ ਸਾਲ ਤੁਸੀਂ ਰਹਿਣ ਕਿੱਥੇ ਰਹਿ ਰਹੇ ਹੋ?
ਏਦਾਂ ਹੀ ਮਾੜਾ ਚੰਗਾ ਤੰਬੂ ਤੰਬੂ ਲਾ ਕੇ ਗੁਜ਼ਾਰਾ ਕਰਦੇ ਰਹੇ ਹਾਂ।
ਅੱਛਾ।
ਹਾਂਜੀ, ਤੇ ਫਿਰ ਉਹ ਤੰਬੂ ਵੀ ਡਿੱਗ ਪਿਆ, ਫਿਰ ਅਸੀਂ ਗੁਆਂਢੀਆਂ ਦੇ ਘਰੇ ਰਹਿਣ ਲੱਗ ਪਏ ਤੇ ਉਹ ਵੀ ਸਾਨੂੰ ਵੀ ਜਦੋਂ ਕਹਿੰਦੇ ਵੀ ਫਿਰ ਲੜ ਲੁੜ ਪੈਂਦੇ ਸੀ, ਰਾਤ ਦਿੰਦੇ ਚੱਲ ਜਾਓ।
ਅੱਛਾ।
ਹਾਂਜੀ, ਤੇ ਹੁਣ ਤੇ ਮਾਰੀ ਦੇ ਗੁਜ਼ਾਰਾ ਕਰਨ ਡਏ ਵੀ ਗੱਲਾਂ ਬਾਤਾਂ ਕਰਾ ਕੇ ਵੀ।
ਤੇ ਇੱਕ ਸਾਲ ਹੋ ਗਏ, ਕਿਸੇ ਰਿਸ਼ਤੇਦਾਰ ਨੇ ਜਾਂ ਪਿੰਡ ਦੇ ਪੰਚਾਇਤ ਨੇ ਕਿਸੇ ਨੇ ਸਾਰ ਤੁਹਾਡੀ ਲਈ?
ਨਹੀਂ ਨਹੀਂ ਬਾਬਾ ਜੀ, ਕਿਸੇ ਨੇ ਨਹੀਂ ਲਈ, ਨਾ ਕਿਸੇ ਭੈਣ ਭਰਾ ਨੇ, ਨਾ ਸਰਪੰਚ ਨੇ।
ਅੱਛਾ। ਅੱਛਾ।
ਹਾਂਜੀ।
ਤੇ ਤੁਸੀਂ ਅਹ, ਸਰਪੰਚ ਜਦੋਂ ਇਲੈਕਸ਼ਨ ਆਉਂਦੀ ਹੈ, ਵੋਟਾਂ ਵੇਲੇ ਆਉਂਦਾ ਏ, ਆ ਪਿੱਛੇ ਜੇ ਵੀ ਵੋਟਾਂ ਹੋ ਕੇ ਗਈਆਂ ਨੇ, ਤੁਹਾਡੇ ਘਰ ਤੇ ਗੇੜਾ ਮਾਰਦੇ ਹੋਣਗੇ ਤੇ ਤੁਸੀਂ ਆਪਣੇ ਘਰ ਦੇ ਹਾਲਾਤ ਨਹੀਂ ਉਹਨਾਂ ਨੂੰ ਦੱਸੇ?
ਹਾਂਜੀ, ਦੱਸੇ ਹੀ ਭਾਜੀ।
ਤੇ ਫਿਰ ਕੀ ਆਂਦੇ?
ਉਹ ਕਹਿੰਦੇ ਜਦੋਂ ਗਾਂਹ ਸਰਪੰਚ ਬਣਾਂਗੇ ਫੇਰ ਕਰਕੇ ਦੇਵਾਂਗੇ।
ਅੱਛਾ, ਗਾਂਹ ਜਦੋਂ
ਤੇ ਕਮਰਾ ਤੇ ਸਾਡਾ ਹੁਣ ਡਿੱਗਾ ਤੇ ਸਾਨੂੰ ਗਾਂਹ ਨਾ ਹਲੇ।
ਹੁਣ ਕਿ ਲੋੜ ਤੇ ਹੋਣਾ, ਭੁੱਖ ਤੇ ਹੋਣ ਲੱਗੀ ਆ ਤੇ ਸਾਲ ਬਾਅਦ ਅਸੀਂ ਰੋਟੀ ਖਾਵਾਂ।
ਹਾਂਜੀ ਹਾਂਜੀ ਹਾਂਜੀ। ਤਾਂ ਜਾਂਦੇ ਵੀ ਰਹੇ ਬਾਬਾ ਜੀ, ਪਰ ਉਹਨਾਂ ਸੁਣੀ ਨੀ ਸਾਡੀ ਗੱਲ।
ਅੱਛਾ ਜੀ।
ਹਾਂਜੀ, ਘਰੇ ਵੀ ਆਏ ਤੇ ਵੋਟ ਆਖਣਾ ਸੀ ਤਦ ਵੀ ਆਖਿਆ। ਹਾਂਜੀ।
ਉਹ ਇੱਕ ਫਾਰਮ ਭਰਦੇ ਹੁੰਦੇ ਨੇ ਭਾਰਤ ਆਵਾਸ ਯੋਜਨਾ ਦੇ ਤਹਿਤ, ਸਰਕਾਰ ਦਾ ਇੱਕ ਟੀਚਾ ਸੀ ਕਿ ਹਰੇਕ ਨੂੰ ਪੱਕੇ ਮਕਾਨ ਪਾ ਕੇ ਦੇਣ ਦਾ, ਉਹ ਫਾਰਮ ਭਰੇ ਸੀ ਤੁਸੀਂ?
ਨਹੀਂ ਨਹੀਂ ਬਾਬਾ ਜੀ, ਹੁਣ ਭਰੇ। ਉਹ ਕਹਿੰਦੇ ਗਾਂਹ ਸਰਪੰਚ ਬਣਾਂਗੇ, ਜਿਹੜੇ ਪਿਛਲੇ ਸੀ ਉਹ ਅਸੀਂ ਭਾ ਘੱਤੇ ਤੇ ਗਾਂਹ ਜਦੋਂ ਸਰਪੰਚ ਬਣਾਂਗੇ ਫੇਰ ਫਾਰਮ ਭਰ ਕੇ ਫੇਰ ਬਣਾ ਕੇ ਦੇਵਾਂਗੇ।
ਅੱਛਾ। ਤੇ ਕਣਕ ਮਿਲਦੀ ਤੁਹਾਨੂੰ?
ਹਾਂਜੀ, ਕਣਕ ਤੇ ਮਿਲਦੀ। ਤੇ ਹਾਂਜੀ, ਨਾ ਅੱਜ ਵੀ ਸਾਡੇ ਪਲੱਛ ਵੀ ਨਹੀਂ ਹੈਗੀ, ਨਾ ਕੋਈ ਬਾਥਰੂਮ ਹੈਗਾ।
ਤੇ ਹਾਂਜੀ। ਅੱਛਾ।
ਤੇ ਇੱਦਾਂ ਹੀ ਬਾਹਰ ਬੂਰ ਵੀ ਚੱਲ ਜਾਂਦੇ, ਨਿਆਣੇ ਘਰੇ ਚੱਲ ਜਾਂਦੇ ਤੇ ਅਸੀਂ ਜਾਂਦੇ ਬਾਹਰ ਅੰਦਰ।
ਕਿੱਦਾਂ ਗੁਜ਼ਾਰਾ? ਅੱਜ ਕੱਲ ਤੇ ਜ਼ਿਮੀਂਦਾਰ ਵੀ ਨਹੀਂ ਆਪਣੇ ਪੈਲੀਆਂ ਦੇ ਵਿੱਚ ਵੜਨ ਦਿੰਦੇ, ਤੇ ਕਿੱਦਾਂ ਗੁਜ਼ਾਰਾ ਚੱਲਦਾ ਫਿਰ?
ਹਾਂਜੀ, ਆ ਇਦਾਂ ਹੀ ਹਨੇਰੇ ਸਵੇਰੇ ਚੱਲ ਚੁਲ ਜਾਈਦਾ। ਹਾਂਜੀ।
ਅੱਛਾ।
ਹਾਂਜੀ, ਤੇ ਉਹ ਵੀ ਜਦੋਂ ਵੇਖ ਲੈਂਦੇ ਮੁੜ ਕੇ ਰੌਲਾ ਪਾਉਂਦੇ, ਗੱਲਬਾਤ ਕਰਦੇ। ਤਾਂ ਅਸੀਂ ਆਖਦੇ ਨੇ ਵੀ ਸਾਡੀ ਪਲੱਚ ਨਹੀਂ ਹੈਗੀ, ਤੇ ਮੁੜ ਕੇ ਗਾੜੀਓਂ ਚੁੱਪ ਕਰ ਦਿੰਦੇ ਵੀ ਇੰਨਾ ਨਹੀਂ ਆਂਦੇ ਵੀ ਚੱਲ ਅਸੀਂ ਸਹਾਇਤਾ ਕਰਦੇ ਹਾਂ, ਬਣਾਵਾਂ ਬਣਾਵਾਂਗੇ ਵੀ ਚੱਲ ਅਸੀਂ ਸਹਾਇਤਾ ਕਰਕੇ ਵੀ ਚੱਲ ਬਣਾ ਦਿੰਦੇ ਤੁਹਾਨੂੰ, ਉਹ ਮੁੜ ਕੇ ਗਾੜੀਓਂ ਚੁੱਪ ਕਰ ਜਾਂਦੇ, ਬਣਾ ਕੇ ਨਹੀਂ ਕੋਈ ਵੀ ਦਿੰਦਾ।
ਥੋੜ੍ਹੀ ਉੱਚੀ ਬੋਲੋ। ਹੂੰ ਅੱਛਾ। ਕਿੰਨੇ ਬੱਚੇ ਨੇ ਤੇ ਕਿੰਨੇ ਪੜ੍ਹਦੇ ਨੇ?
ਇੱਕੋ ਹੀ ਗਾ ਕਾਕਾ ਭਾਜੀ, ਗੁੱਡੀ ਪੜ੍ਹਦੀ ਤੇ ਬੱਚੇ ਵੱਡੇ ਨਹੀਂ ਪੜ੍ਹਦੇ। ਹਾਂਜੀ।
ਉਹ ਕਿਉਂ ਨਹੀਂ, ਉਹਨਾਂ ਨੂੰ ਕਿਉਂ ਨਹੀਂ ਤੁਸੀਂ ਪੜ੍ਹਾ ਸਕੇ? ਕੀ- ਕੀ ਗਰੀਬੀ ਦੇ ਕਾਰਨ ਉਹਨਾਂ ਨੂੰ ਨਹੀਂ ਪੜ੍ਹਾ ਸਕੇ?
ਹਾਂਜੀ ਭਾਜੀ, ਜਦੋਂ ਇਹਨਾਂ ਦਾ ਡੈਡੀ ਬਿਮਾਰ ਹੋ ਗਿਆ, ਉਹ ਫਿਰ ਮੰਜੇ ਤੇ ਰਿਹਾ ਤੇ ਫਿਰ ਸਾਡੀ ਰੋਟੀ ਨਹੀਂ ਪੂਰੀ ਹੁੰਦੀ। ਫਿਰ ਨਿਆਣੇ ਵਿਚਾਰੇ ਦਿਹਾੜੀ ਦਿਹੂੜੀ ਕਰਨ ਲੱਗ ਪਏ ਤੇ ਇੱਦਾਂ ਹੀ ਥੋੜ੍ਹਾ ਬਹੁਤਾ ਕੰਮ ਕਰਨ ਲੱਗ ਪਏ ਤੇ ਸੌ ਪੰਜਾਹ ਤੇ ਫਿਰ ਜਾਂਦੇ ਰਹੇ ਵਿਚਾਰੇ।
ਹੂੰ
ਤੇ ਫਿਰ ਉਹਨਾਂ ਨੇ, ਹਾਂਜੀ, ਫਿਰ ਅਸੀਂ ਗੁਜ਼ਾਰਾ ਕਰਦੇ ਰਹੇ, ਨਾਲ ਅਸੀਂ ਦਵਾਈ ਵੀ ਲੈਂਦੇ ਰਹੇ ਉਹਦੀ ਤੇ ਨਾਲ ਆਪਦਾ ਟਾਈਮ ਪਾਸ ਕਰਦੇ ਰਹੇ।
ਠੀਕ। ਅੱਛਾ। ਠੀਕ ਹੈ।
ਹਾਂਜੀ।
ਤੇ ਹੁਣ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਹੈ ਜਾਂ ਕ- ਘਰ ਦੇ ਵਿੱਚ ਤੁਸੀਂ ਜਾਂ ਹੋਰ ਕੌਣ ਕ- ਕਮਾਉਂਦਾ ਪਿਆ ਹੈ?
ਹਾਂਜੀ, ਆਹੋ ਇੱਕ ਨੇ- ਇੱਕੋ ਬੇਟਾ ਵੱਡਾ ਹੀ ਆ, ਉਹ ਵੀ ਦਿਹਾੜੀ ਦਿਹੂੜੀ ਕਰਦਾ ਤੇ ਨਿੱਕਾ ਮੁੰਡਾ ਵੀ ਉਂਝ।
ਅੱਛਾ। ਕਦੀ ਮਿਲ ਜਾਂਦੀ, ਕਦੀ ਨਹੀਂ ਮਿਲਦੀ।
ਹਾਂਜੀ ਹਾਂਜੀ, ਨਹੀਂ ਮਿਲਦੀ ਨਹੀਂ, ਘਰੇ ਰਹਿੰਦਾ ਵੀ ਵਿਚਾਰਾ।
ਅੱਛਾ, ਤੁਸੀਂ ਦਾ- ਤੁ- ਜਦੋਂ ਅਸੀਂ ਆਏ ਹਾਂ ਤੁਸੀਂ ਦੱਸਦੇ ਪਏ ਕਿ ਜਿਹੜੀ ਗੁੱਡੀਆ ਹੈ ਉਹ ਵੀ ਠੀਕ ਨਹੀਂ ਰਹਿੰਦੀ, ਉਹ ਵੀ ਬਿਮਾਰ ਰਹਿੰਦੀ ਆ।
ਤੇ ਏਦਾਂ ਫਿਰ
ਗੁੱਡੀਆਂ ਨੂੰ ਕੀ ਗੱਲ ਹੈ?
ਹਾਂਜੀ, ਉਹਨੂੰ ਵੀ ਭਾਜੀ ਦੌਰੇ ਪੈਂਦੇ ਸੀ ਤੇ ਫਿਰ ਜ਼ਿਆਦਾ ਢਿੱਲੀ ਹੋ ਗਈ, ਫਿਰ ਅਸੀਂ ਭੈਣ ਭਰਾਵਾਂ ਤੋਂ ਮੰਗ ਮੰਗਾ ਕੇ ਤੇ ਫਿਰ ਅਸੀਂ ਇਹਦਾ ਇਲਾਜ ਕਰਾਇਆ।
ਅੱਛਾ।
ਤੇ ਹੁਣ ਮਾੜਾ ਮੋਟਾ ਫਰਕ ਆ, ਹਾਲੇ ਤੇ ਦੌਰਿਆਂ ਦਾ ਨਹੀਂ ਹਾਲੇ ਵੀ ਰਮਾਨ ਨਹੀਂ ਆਉਂਦਾ।
ਅੱਛਾ।
ਤੇ ਫਿਰ ਸਾਡਾ ਇੱਦਾਂ ਹੀ ਮਾੜਾ ਮੋਟਾ ਟਾਈਮ ਪਾਸ ਜਿਹਾ ਵੀ ਅਸੀਂ ਭੈਣ ਭਰਾਵਾਂ ਤੋਂ ਮੰਗ ਮੰਗਾ ਕੇ ਕੁੜੀ ਨੂੰ ਬਚਾਇਆ।
ਅੱਛਾ।
ਹਾਂਜੀ।
ਸੋ ਸੰਗਤ ਜੀ, ਤੁਸੀਂ ਦੇਖਿਆ ਹੋਣਾ ਹੈ ਕਿ ਭੈਣ ਨੇ ਆਪਣੇ ਪਰਿਵਾਰ ਦੇ ਜਿਹੜੇ ਸਾਰੇ ਹਾਲਾਤ ਜਿਹੜੇ ਦੱਸੇ ਨੇ। ਦੋ ਪੁੱਤ ਨੇ, ਇੱਕ ਧੀ ਆ। ਜਿਹੜੀ ਧੀ ਆ ਉਹ ਵੀ ਬਿਮਾਰ ਰਹਿੰਦੀ ਆ ਤੇ ਦੱਸਿਆ ਹੈ ਕਿ ਰਿਸ਼ਤੇਦਾਰਾਂ ਤੋਂ ਫੜ ਤੜਕੇ ਪੈਸੇ ਤੇ ਕੁੜੀ ਦਾ ਇਲਾਜ ਕਰਾਇਆ, ਮਸਾਂ ਬਚਾਇਆ ਹੈ। ਤੇ ਦੋ ਜਿਹੜੇ ਬੱਚੇ ਨੇ ਜਿਨ੍ਹਾਂ ਦੀ ਪੜ੍ਹਨ ਦੀ ਉਮਰ ਹੈ ਤੇ ਉਹ ਇਸ ਵੇਲੇ ਕੰਮ ਕਰਦੇ ਪਏ ਨੇ। ਵੱਡੇ ਮੁੰਡਾ ਆ, ਉਹਨੂੰ ਵੀ ਕਦੀ ਦਿਹਾੜੀ ਮਿਲ ਜਾਂਦੀ ਹੈ, ਕਦੀ ਨਹੀਂ ਮਿਲਦੀ। ਘਰ ਦੇ ਹਾਲਾਤ ਬਹੁਤ ਨਾਜ਼ੁਕ ਹੈ। ਸਾਡੇ ਨਾਲ ਮਾਤਾ ਜੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ। ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵੀਰ ਕੌਰ ਹੈ ਬਾਬਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੋ?
ਅਸੀਂ ਪਹੁਵਿੰਡ ਦੇ ਰਹਿਣ ਵਾਲੇ।
ਇਸ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਨੇ?
ਹਾਲਾਤ ਵੇਖ ਲਓ ਮਾੜੇ ਹੀ ਆ, ਕੋਈ ਹਾਲ ਨਹੀਂ ਗਾ, ਨਾ ਕੋਈ ਕੰਮ ਮਿਲਦਾ ਨਾ ਕੁਛ ਮਿਲਦਾ।
ਹਾਂਜੀ। ਅੱਛਾ।
ਤੇ ਜਦੋਂ ਇਸ ਤਰ੍ਹਾਂ ਮੇਰੀ ਨੂੰਹ ਧੱਕੇ ਖਾਂਦੀ ਆਪਦਾ ਢਾਈ ਨਿਕਲਦੀਆਂ, ਹੁਣ ਕੀ ਕਰੀਏ?
ਹੂੰ।
ਤੇ ਹੁਣ ਕਿਸੇ ਸਾਡੇ ਵੱਸ ਦੀ ਨਹੀਂ ਗੱਲ ਹੈਗੀ।
ਤੇ ਤੇ ਮਾਤਾ ਜੀ, ਸਾਲ ਹੋ ਗਿਆ ਕਮਰਾ ਡਿੱਗੇ ਨੂੰ ਤੇ ਕਿਸੇ ਰਿਸ਼ਤੇਦਾਰ ਨੇ ਵੀ ਨਹੀਂ ਸਾਰ ਲਈ, ਕਿਸੇ ਨੇ ਵੀ ਨਹੀਂ ਲਈ?
ਨਹੀਂ ਨਹੀਂ, ਕੋਈ ਨਹੀਂ ਕਰਦਾ ਬਾਬਾ ਜੀ ਮਦਦ, ਕਿਸੇ ਨਹੀਂ ਸੁਣਿਆ ਗੱਲ।
ਅੱਛਾ। ਹੂੰ।
ਇਸ ਤਰ੍ਹਾਂ ਵਿਚਾਰੇ ਆਪਦੀ ਟਿੱਕੀ ਕਮਾ ਕੇ ਖਾਂਦੇ ਆ ਮਾੜੀ ਚੰਗੀ ਤੇ ਤੁਰੇ ਫਿਰਦੇ ਆ।
ਹੂੰ।
ਤੇ ਇਹ ਕਹੇ ਕੁੜੀ ਨੇ ਥੱਲੇ ਲਾਤਾ ਇਹਦਾ, ਬੜਾ ਢਿੱਲੀ ਮੱਠੀ ਰਹੀ ਚਾਰ ਸਾਲ, ਇਹਨੂੰ ਪੰਜ ਹੋ ਚੱਲੇ।
ਠੀਕ ਹੈ। ਹੂੰ। ਅੱਛਾ।
ਹਾਂਜੀ, ਤੇ।
ਮਾਤਾ ਜੀ ਨੇ ਵੀ ਮਨ ਭਰ ਕੇ ਕਿਹਾ ਹੈ ਕਿ ਜਦੋਂ ਮੇਰੀ ਨੂੰਹ ਜਿਹੜੀ ਹੈ ਕਦੀ ਕਿਤੇ ਜਾਂਦੀ, ਕਦੀ ਕਿਤੇ ਜਾਂਦੀ, ਤੇ ਮਨ ਬਹੁਤ ਦੁਖੀ ਹੁੰਦਾ ਹੈ। ਪੁੱਤ ਜਿਹੜਾ ਸੀ ਉਹ ਬਿਮਾਰ ਸੀ, ਉਹ ਅਕਾਲ ਚਲਾਣਾ ਕਰ ਗਿਆ ਤੇ ਉਸ ਤੋਂ ਬਾਅਦ ਜਿਹੜੇ ਪਰਿਵਾਰ ਦੇ ਹਾਲਾਤ ਹੈ ਬਹੁਤ ਨਾਜ਼ੁਕ ਹੈ। ਅ, ਭੈਣ ਜੀ, ਐਨ ਆਰ ਆਈ ਵੀਰ ਤੇ ਜਿਹੜੀ ਸਮਾਜ ਸੇਵੀ ਜਥੇਬੰਦੀਆਂ ਨੇ, ਸਮੇਂ-ਸਮੇਂ ਸਿਰ ਉਹ ਗਰੀਬ ਪਰਿਵਾਰਾਂ ਦੀਆਂ ਬਾਂਹ ਫੜਦੀਆਂ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਵੀ ਆ- ਭਾਜੀ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਇੱਕ ਕਮਰਾ ਬਣਾ ਦਿਓ ਤੇ ਬਾਥਰੂਮ ਪਲੱਚ ਬਣਾ ਦਿਓ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਮਹਾਰਾਜ।
ਹੂੰ,
ਮਹਾਰਾਜ ਉਹਨਾਂ ਨੂੰ ਤਾਕਤਾਂ ਬਖਸ਼ੇ।
ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਯਾਦ ਹੈ ਤੁਹਾਨੂੰ ਕਿ ਨਹੀਂ?
ਹਾਂਜੀ, ਨਹੀਂ ਭਾਜੀ, ਮੋਬਾਈਲ ਨੰਬਰ ਨਹੀਂ ਗਾ।
ਚਲੋ, ਅ, ਇਹਨਾਂ ਦਾ ਬੇਟਾ ਹੈ, ਉਹਨਾਂ ਦੇ ਕੋਲ ਆਪਾਂ ਪੁੱਛਦੇ ਹਾਂ। ਬੇਟਾ, ਮੋਬਾਈਲ ਨੰਬਰ ਕੀ ਹੈ?
ਪੰਝੱਤਰ ਜ਼ੀਰੋ ਇਕਿਆਸੀ ਇਕਾਹਠ ਸੱਤ ਪਚਾਸੀ।
ਫਿਰ ਇੱਕ ਵਾਰੀ ਬੋਲ ਦਿਓ।
ਪੰਝੱਤਰ ਜ਼ੀਰੋ ਇਕਿਆਸੀ ਇਕਾਹਠ ਸੱਤ ਪਚਾਸੀ।
ਠੀਕ ਹੈ। ਸੋ ਮੋਬਾਈਲ ਨੰਬਰ ਤੁਹਾਨੂੰ ਸ- ਸੰਗਤ ਜੀ ਦੱਸ ਦਿੱਤਾ ਹੈ। ਇਸ ਪਰਿਵਾਰ ਦੇ ਨਾਲ ਸਿੱਧਾ ਸੰਪਰਕ ਕਰਕੇ ਇਸ ਪਰਿਵਾਰ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈ, ਤੁਸੀਂ ਮਦਦ ਕਰ ਸਕਦੇ ਜੋ। ਵੇਖੋ, ਆਪਾਂ ਗੱਲ ਕਰੀਏ ਤਾਂ ਆਪਾਂ ਬਹੁਤ ਬਹੁਤ ਤਗੜੇ ਜਿਹੜੇ ਆ ਲੰਗਰ ਲਾ ਦਿੰਦੇ ਆ, ਆਪਾਂ ਭੰਡਾਰੇ ਕਰਦੇ ਆ ਜਾਂ ਆਪਾਂ ਹੋਰ ਇਹੋ ਜਿਹੇ ਕਾਰਜ ਕਰ ਦਿੰਦੇ ਆ। ਆਪਾਂ ਉਧਰੋਂ ਥੋੜਾ ਜਿਹਾ ਸੰਕੋਚ ਕਰੀਏ ਤੇ ਆਪਾਂ ਇਹੋ ਜਿਹੇ ਗਰੀਬ ਪਰਿਵਾਰ ਦੇਖੀਏ ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਦੇ ਸਿਰ ਉੱਤੇ ਛੱਤ ਨਹੀਂ ਹੈਗੀ, ਜਿਨ੍ਹਾਂ ਦੇ ਘਰ ਦੇ ਵਿੱਚ ਲੈਟਰਿਨ ਬਾਥਰੂਮ ਨਹੀਂ ਹੈਗਾ, ਜਿਨ੍ਹਾਂ ਦੇ ਘਰ ਦੇ ਵਿੱਚ ਪਾਣੀ ਨਹੀਂ ਹੈਗਾ, ਜਿਨ੍ਹਾਂ ਦੇ ਹਾਲਾਤ ਬਹੁਤ ਮਾੜੇ ਨੇ। ਆਪਾਂ ਇਹੋ ਜਿਹੇ ਪਰਿਵਾਰ ਚੁਣੀਏ ਤਾਂ ਉਹਨਾਂ ਦੀ ਜਿਹੜੀ ਆ ਮ- ਮਦਦ ਕਰੀਏ, ਤਾਂ ਕਿ ਇਸ ਮਦਦ ਦੇ ਵਿੱਚ, ਇਸ ਲੰਗਰ ਦੇ ਵਿੱਚ ਉਹ ਗੁਰੂ ਵੀ ਸਾਡਾ ਖੁਸ਼ ਹੋਵੇਗਾ, ਕਿਉਂਕਿ ਜਿਸ ਗੁਰੂ ਦੇ ਅਸੀਂ ਸਿੱਖ ਹਾਂ। ਕਿਉਂਕਿ ਇਸ ਟਾਈਮ ਤੇ ਜਿਹੜੇ ਲੰਗਰ ਨੇ, ਲੰਗਰ ਬਹੁਤ, ਜਦੋਂ ਵੀ ਕੋਈ ਸ਼ਹੀਦੀ ਦਿਹਾੜਾ ਆਉਂਦਾ ਏ ਜਾਂ ਕੋਈ ਸਮਾਗਮ ਆਉਂਦਾ ਏ ਤਾਂ ਦੇਖੀਦਾ ਕਿ ਇੱਕ ਕਿਲੋਮੀਟਰ ਦੇ ਚਾਰ ਚਾਰ ਪੰਜ ਪੰਜ ਲੰਗਰ ਲਾਏ ਹੁੰਦੇ ਨੇ। ਬੰਦਾ ਇੱਕ ਕਿਲੋਮੀਟਰ ਤੱਕ ਹੀ ਭੁੱਖਾ ਹੋ ਜਾਂਦਾ ਏ, ਉਹਨੂੰ ਭੁੱਖ ਲੱਗ ਜਾਂਦੀ ਏ। ਮੈਂ ਕਹਿੰਦਾ ਕਿ ਉਹੋ ਜਿਹੇ ਲੰਗਰਾਂ ਤੋਂ ਸੰਕੋਚ ਕਰਕੇ ਇਹੋ ਜਿਹੇ ਪਰਿਵਾਰਾਂ ਦੇ ਜਿਹੜੀ ਆ ਮਦਦ ਕਰਨੀ ਚਾਹੀਦੀ ਆ। ਸੋ ਮੈਂ ਐਨ ਆਰ ਵੀਰਾਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਆਪਣੇ ਚੈਨਲ ਵੱਲੋਂ ਵੀ ਅਪੀਲ ਕਰਦਾ ਕਿ ਇਸ ਪਰਿਵਾਰ ਦੀ ਜ਼ਰੂਰ ਬਾਂਹ ਫੜੀ ਜਾਵੇ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।